ਕਿਉਂਕਿ ਅੱਜ ਦਾ ਮਨੁੱਖ ਜਿਹੜਾ ਮਾਇਆ ਦੇ ਹੰਕਾਰ ਦੇ ਵਿੱਚ ਇੰਨਾ ਫਸ ਗਿਆ, ਜਿਸ ਦੇ ਵਿੱਚੋਂ ਨਿਕਲਣਾ ਉਹਦੇ ਵਾਸਤੇ ਬੜਾ ਔਖਾ ਹੋ ਗਿਆ। ਕਿਉਂਕਿ ਮਾਇਆ ਦਾ ਹੰਕਾਰ ਜਿਹੜਾ ਸਾਨੂੰ ਅੰਦਰੋਂ ਨਿਚੋੜ ਕੇ ਰੱਖ ਦਿੰਦਾ, ਸਾਡੀ ਬੁੱਧੀ ਜਿਹੜੀ ਭ੍ਰਸ਼ਟ ਕਰ ਦਿੰਦਾ ਤੇ ਸਾਡਾ ਦਿਮਾਗ ਭਾਵ ਕਿ ਦਿਮਾਗ ਸਾਡਾ ਪਾਗਲ ਕਰ ਦਿੰਦਾ। ਇੱਥੇ ਘਟਨਾ ਮਿਲ ਰਹੀ ਹੈ ਕਿ ਵਿਦੇਸ਼ ਦੀ ਧਰਤੀ ਦੇ ਵਿੱਚੋਂ ਇੱਕ ਪਰਿਵਾਰ ਆਇਆ ਸੀ। ਵਿਦੇਸ਼ ਦੀ ਧਰਤੀ ਦੇ ਵਿੱਚੋਂ ਪਰਿਵਾਰ ਆਇਆ ਤੇ ਉਹਨਾਂ ਨੇ ਆਪਣੇ ਗ੍ਰਹਿ ਵਿਖੇ ਕਿਸੇ ਮਹਾਂਪੁਰਸ਼ ਨੂੰ ਬੁਲਾਇਆ। ਕਿਸੇ ਮਹਾਂਪੁਰਸ਼ ਨੂੰ ਆਪਣੇ ਗ੍ਰਹਿ ਵਿਖੇ ਬੁਲਾਇਆ। ਮਹਾਂਪੁਰਸ਼ ਬੈਠੇ ਹੋਏ ਨੇ, ਉਹਨਾਂ ਨੇ ਆਸਣ ਲਾਇਆ ਤੇ ਮਹਾਂਪੁਰਸ਼ਾਂ ਨੂੰ ਬਿਠਾਇਆ। ਅੱਗੇ ਜੋ ਧਨ ਮਾਲ ਹੈਗਾ ਸੀ ਲਿਆ ਕੇ ਜਿਹੜਾ ਉਹਨਾਂ ਦੇ ਅੱਗੇ ਰੱਖ ਦਿੱਤਾ। ਜਦੋਂ ਧਨ ਮਾਲ ਅੱਗੇ ਰੱਖ ਦਿੱਤਾ, ਜੋ ਸੋਨਾ ਚਾਂਦੀ, ਜੋ ਲਿਕੜ ਛੁੱਕੜ ਸਭ ਕੁਝ ਅੱਗੇ ਰੱਖ ਦਿੱਤਾ। ਜਦੋਂ ਮਹਾਂਪੁਰਸ਼ਾਂ ਦੇ ਅੱਗੇ ਰੱਖ ਦਿੱਤਾ, ਥੋੜੀ ਕੁ ਦੇਰ ਹੋਈ ਕਿ ਇੱਕ ਗ੍ਰੰਥੀ ਸਿੰਘ, ਪਿੰਡ ਦਾ ਹੀ ਗ੍ਰੰਥੀ ਸਿੰਘ ਸੀ ਜਿਹੜਾ ਰੋਜ਼ਾਨਾ ਡਾਲੀ ਇਕੱਠੀ ਕਰਿਆ ਕਰਦਾ ਸੀ। ਡਾਲੀ ਇਕੱਠੀ ਕਰਨ ਵਾਸਤੇ ਉਹ ਪਿੰਡਾਂ ਦੇ ਵਿੱਚ ਹੋਕਾ ਦਿੰਦਾ ਹੁੰਦਾ ਸੀ ਤੇ ਉਹ ਡਾਲੀ ਇਕੱਠੀ ਕਰਦਾ ਕਰਦਾ ਉਹਨਾਂ ਦੇ ਘਰ ਦੇ ਵਿੱਚ ਪਹੁੰਚ ਜਾਂਦਾ ਜਿੱਥੇ ਮਹਾਂਪੁਰਸ਼ ਬੈਠੇ ਤੇ ਵਿਦੇਸ਼ੀ ਪਰਿਵਾਰ ਆ ਕੇ ਬੈਠਾ ਹੋਇਆ ਸੀ। ਕਿਉਂਕਿ ਵਿਦੇਸ਼ੀ ਪਰਿਵਾਰ ਜਿਨ੍ਹਾਂ ਨੂੰ ਮਾਇਆ ਦਾ ਬਹੁਤ ਸਰੂਰ ਸੀ, ਮਾਇਆ ਦਾ ਬਹੁਤ ਹੰਕਾਰ ਸੀ, ਕੋਈ ਵੀ ਛੋਟੀ ਜਾਤ ਵਾਲਾ ਉਹਨਾਂ ਦੇ ਗ੍ਰਹਿ ਵਿਖੇ ਆ ਜਾਂਦਾ ਸੀ, ਉਹਨਾਂ ਨੂੰ ਕੁਝ ਸਮਝਦੇ ਨਹੀਂ ਸੀ। ਪਰ ਮੇਰੇ ਸਾਹਿਬ ਨੇ ਕਿਹਾ ਸੀ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨਕੇ ਸੰਗ ਸਾਥ, ਵੱਡਿਆਂ ਸੋ ਕਿਆ ਰੀਸ। ਕਿ ਜਿਨ੍ਹਾਂ ਨੂੰ ਤੁਸੀਂ ਨੀਚ ਸਮਝਦੇ ਜੇ, ਮਾੜੀ ਜਾਤ ਵਾਲਾ ਸਮਝਦੇ ਜੇ, ਤੇ ਮੈਂ ਉਹਨਾਂ ਦਾ ਸਾਥੀ ਹਾਂ, ਵੱਡਿਆਂ ਨੂੰ ਮੈਂ ਕੁਝ ਨਹੀਂ ਸਮਝਦਾ ਗਾ। ਡਾਲੀ ਇਕੱਠਾ ਕਰਦਾ ਕਰਦਾ ਤੇ ਉਹਨਾਂ ਦੇ ਗ੍ਰਹਿ ਵਿਖੇ ਆ ਗਿਆ। ਜਦੋਂ ਗ੍ਰੰਥੀ ਸਿੰਘ ਨੇ ਹੋਕਾ ਦਿੱਤਾ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਤੇ ਆਵਾਜ਼ ਜਿਹੜੀ ਉਹਨਾਂ ਮਹਾਂਪੁਰਸ਼ਾਂ ਦੇ ਕੰਨਾਂ ਦੇ ਵਿੱਚ ਪਈ, ਉਹਨਾਂ ਨੇ ਕਿਹਾ ਕਿ ਬਹੁਤ ਸੁੰਦਰ ਆਵਾਜ਼ ਹੈ, ਇਹ ਕੌਣ ਹੈ? ਲਾਗੇ ਬੈਠਾ ਸੀ ਵਿਦੇਸ਼ੀ ਪਰਿਵਾਰ, ਉਹਨਾਂ ਦੇ ਵਿੱਚ ਛੋਟਾ ਬੋਲਿਆ, ਕਹਿਣ ਲੱਗਾ, ਮਹਾਂਪੁਰਸ਼ੋ, ਇਹ ਸਾਡੇ ਪਿੰਡ ਦਾ ਗ੍ਰੰਥੀ ਸਿੰਘ ਹੈ, ਰੋਜ਼ ਡਾਲੀ ਇਕੱਠੀ ਕਰਦਾ, ਦੁੱਧ ਇਕੱਠਾ ਕਰਦਾ, ਪ੍ਰਸ਼ਾਦੇ ਇਕੱਠੇ ਕਰਦਾ, ਸਬਜ਼ੀ ਇਕੱਠੀ ਕਰਦਾ ਤੇ ਉਹੀ ਛਕਦਾ ਹੈ।
ਤੇ ਪਰਿਵਾਰ ਨੂੰ ਆਵਾਜ਼ ਮਾਰੀ ਕਿ ਆਟਾ ਪਾਓ ਤੇ ਦਫਾ ਕਰੋ। ਜਦੋਂ ਉਸਨੇ ਇਸ ਤਰ੍ਹਾਂ ਕਿਹਾ ਕਿ ਗ੍ਰੰਥੀ ਸਿੰਘ ਨੂੰ ਦਫਾ ਕਰੋ, ਲਾਗੇ ਬੈਠੇ ਮਹਾਂਪੁਰਸ਼ ਕਹਿਣ ਲੱਗੇ, ਗ੍ਰੰਥੀ ਸਿੰਘ ਨੂੰ ਬੁਲਾਇਆ ਜਾਵੇ। ਜਦੋਂ ਗ੍ਰੰਥੀ ਸਿੰਘ ਨੂੰ ਬੁਲਾਇਆ ਗਿਆ, ਜਦੋਂ ਕੋਲ ਆਇਆ ਤੇ ਉਹ ਮਹਾਂਪੁਰਸ਼ ਕਹਿਣ ਲੱਗੇ, ਆਓ ਬਾਦਸ਼ਾਹ, ਆਸਣ ਗ੍ਰਹਿ ਕਰੋ। ਵਿਦੇਸ਼ੀ ਪਰਿਵਾਰ ਦੇਖ ਕੇ ਹੈਰਾਨ ਰਹਿ ਗਿਆ ਕਿ ਇਹ ਮਹਾਂਪੁਰਸ਼ ਕੀ ਕਰਦੇ ਪਏ ਨੇ, ਇਹ ਤਾਂ ਗ੍ਰੰਥੀ ਸਿੰਘ ਆ, ਵਜ਼ੀਰ ਆ, ਛੇ ਹਜ਼ਾਰ ਰੁਪਈਆ ਤਨਖਾਹ ਲੈਂਦਾ, ਮਜ਼੍ਹਬੀ ਸਿੰਘ ਆ, ਤੇ ਇਸ ਨੂੰ ਪਾਤਸ਼ਾਹ ਆਖਣ ਨੇ, ਇਹ ਕਾਰਨ ਕੀ ਹੈ? ਜਦੋਂ ਉਹ ਗ੍ਰੰਥੀ ਸਿੰਘ ਦੇ ਅੱਗੇ ਜੋ ਪਰਿਵਾਰ ਨੇ ਰੱਖਿਆ ਸੀ, ਇੱਕ ਗੁੱਥੀ ਰੱਖੀ ਸੀ ਨੋਟਾਂ ਦੀ, ਉਹ ਵੀ ਗ੍ਰੰਥੀ ਸਿੰਘ ਦੇ ਝੋਲੀ ਦੇ ਵਿੱਚ ਰੱਖ ਦਿੱਤੀ। ਕੱਪੜੇ ਦਿੱਤੇ, ਉਹ ਵੀ ਗ੍ਰੰਥੀ ਸਿੰਘ ਦੀ ਝੋਲੀ ਦੇ ਵਿੱਚ ਰੱਖ ਦਿੱਤੇ। ਜੋ ਵਿਦੇਸ਼ੀ ਪਰਿਵਾਰ ਨੇ ਮਹਾਂਪੁਰਸ਼ਾਂ ਨੂੰ ਦਿੱਤਾ ਸੀ, ਉਹ ਸਾਰਾ ਕੁਝ ਜਿਹੜਾ ਮਹਾਂਪੁਰਸ਼ਾਂ ਨੇ ਗ੍ਰੰਥੀ ਸਿੰਘ ਦੀ ਝੋਲੀ ਦੇ ਵਿੱਚ ਪਾ ਦਿੱਤਾ। ਗ੍ਰੰਥੀ ਸਿੰਘ ਚਲਾ ਗਿਆ। ਜਦੋਂ ਗ੍ਰੰਥੀ ਸਿੰਘ ਚਲਾ ਗਿਆ ਤੇ ਉਹ ਪਰਿਵਾਰਾਂ ਦੇ ਵਿੱਚੋਂ ਛੋਟਾ ਬੋਲਣ ਲੱਗਾ, ਕਹਿੰਦਾ, ਮਹਾਂਪੁਰਸ਼ੋ, ਅਸੀਂ ਵਿਦੇਸ਼ ਦੀ ਧਰਤੀ ਦੇ ਵਿੱਚੋਂ ਆਏ ਹਾਂ, ਮਾਇਆ ਬਹੁਤ ਸਾਡੇ ਕੋਲ, ਗੱਡੀਆਂ ਕਾਰਾਂ ਦੇ ਮਾਲਕ ਹਾਂ, ਸਾਨੂੰ ਤੁਸੀਂ ਪਾਤਸ਼ਾਹ ਆਖਿਆ ਨਹੀਂ। ਉਹ ਛੇ ਹਜ਼ਾਰ ਰੁਪਏ ਲੈਣ ਵਾਲਾ ਗ੍ਰੰਥੀ ਸਿੰਘ, ਉਸ ਨੂੰ ਤੁਸੀਂ ਪਾਤਸ਼ਾਹ ਆਖਣ ਦੇ ਜੇ, ਇਹ ਕਾਰਨ ਕੀ ਹੈ? ਤੇ ਮਹਾਂਪੁਰਸ਼ ਬਹੁਤ ਸਿਆਣੇ ਸਨ, ਸੂਝਵਾਨ ਸਨ। ਉਹ ਕਹਿਣ ਲੱਗੇ ਕਿ ਕਾਕਾ, ਇਹਨੂੰ ਜਿਹੜਾ ਪਾਤਸ਼ਾਹ ਦਾ ਅਹੁਦਾ ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਦਿੱਤਾ, ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਕਰਦਾ, ਉਸ ਨੂੰ ਪਾਤਸ਼ਾਹ ਆਖਿਆ। ਜਪਜੀ ਸਾਹਿਬ ਦੇ ਵਿੱਚ ਵੀ ਫਰਮਾਨ ਮਿਲਦਾ ਕਿ ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਕਰਦਾ, ਅੰਮ੍ਰਿਤ ਵੇਲੇ ਉੱਠਦਾ, ਜਦੋਂ ਤੁਸੀਂ ਸੁੱਤੇ ਹੁੰਦੇ ਜੇ ਉਦੋਂ ਅੰਮ੍ਰਿਤ ਵੇਲੇ ਹੋਕਾ ਦਿੰਦਾ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਕਿ ਸਰਬੱਤ ਦਾ ਭਲਾ ਮੰਨਦਾ ਹੈ। ਜਿਹੜੇ ਇਹਨੂੰ ਗਾਲਾਂ ਵੀ ਕੱਢਦੇ ਨੇ, ਜਿਹੜੇ ਇਸ ਦੀ ਨਿੰਦਿਆ ਵੀ ਕਰਦੇ ਨੇ, ਤੇ ਜਿਹੜੇ ਗੁਰੂ ਘਰ ਨੂੰ ਵੀ ਗਾਲਾਂ ਕੱਢਦੇ ਨੇ, ਇਹ ਉਹਨਾਂ ਦਾ ਸਾਰਿਆਂ ਦਾ ਸਰਬੱਤ ਦਾ ਭਲਾ ਮੰਗਦਾ, ਤੁਹਾਡੇ ਮਾਲ ਡੰਗਰਾਂ ਦਾ ਵੀ ਭਲਾ ਮੰਗਦਾ। ਤੇ ਛੋਟੇ ਨੂੰ ਮਾਇਆ ਦਾ ਹੰਕਾਰ ਸੀ, ਪੈਰ ਕਿੱਥੇ ਲੱਗਣ ਦਿੰਦਾ ਸੀ। ਫਿਰ ਉਸਨੇ ਮਹਾਂਪੁਰਸ਼ਾਂ ਦੇ ਅੱਗੇ ਸਵਾਲ ਕੀਤਾ ਕਿ ਮਹਾਂਪੁਰਸ਼ੋ, ਜੇ ਸੱਚਮੁੱਚ ਦਾ ਇਹ ਬਾਦਸ਼ਾਹ ਹੈ, ਵਜ਼ੀਰ ਆ, ਤੇ ਫਿਰ ਇਹ ਲੋਕਾਂ ਦੇ ਘਰਾਂ ਦੇ ਵਿੱਚ ਕਿਉਂ ਮੰਗਦਾ ਪਿਆ, ਡਾਲੀ ਇਕੱਠੀ ਕਿਉਂ ਕਰਦਾ ਪਿਆ?
ਗੱਲ ਸਮਝਣ ਵਾਲੀ। ਜਦੋਂ ਉਸਨੇ ਕਿਹਾ ਕਿ ਇਹ ਕਿਉਂ ਮੰਗਦਾ ਫਿਰਦਾ, ਤੇ ਜਵਾਬ ਵੀ ਫਿਰ ਉਹੀ ਦੇ ਸਕਦਾ ਜਿਹੜਾ ਮਹਾਂਪੁਰਸ਼ ਆਪ ਵੀ ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਹੋਵੇਗਾ ਤੇ ਸੰਗਤਾਂ ਨੂੰ ਵੀ ਮਾਂ ਨਾਮ ਦੇ ਨਾਲ ਜੋੜਦਾ ਹੋਵੇਗਾ। ਇਹ ਨਾ ਅੱਜ ਕੱਲ੍ਹ ਦੇਖੀਦਾ ਕਈ ਬਾਬੇ ਬਣ ਗਏ ਨੇ, ਉਹ ਆਪਣੇ ਆਪ ਨੂੰ ਮੱਥਾ ਟਿਕਾਉਂਦੇ ਨੇ, ਆਪਣੀ ਪੂਜਾ ਕਰਵਾਉਂਦੇ ਨੇ ਤੇ ਆਪਣੇ ਆਪ ਨੂੰ ਸਭ ਕੁਝ ਸਮਝਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਦੇ ਉੱਤੇ ਬੈਠਦੇ ਨੇ। ਮਾਫ ਕਰਨਾ, ਲਾਈਵ ਚੱਲ ਰਿਹਾ, ਪਰ ਇਹ ਹਾਲਾਤ ਬਣ ਗਏ ਨੇ। ਜਿਹੜਾ ਅਸਲੀ ਮਹਾਂਪੁਰਸ਼ ਹੁੰਦਾ ਹੈ, ਅਸਲੀ ਗੁਰੂ ਦਾ ਵਜ਼ੀਰ ਹੁੰਦਾ ਹੈ, ਉਹ ਜਿਹੜਾ ਕਦੀ ਬਰਾਬਰ ਕੁਰਸੀ ਲਾ ਕੇ ਨਹੀਂ ਬੈਠਦਾ, ਕਿਉਂਕਿ ਉਹ ਆਪਣੇ ਆਪ ਨੂੰ ਨੀਵਾਂ ਰੱਖਦਾ, ਗੁਰੂ ਗ੍ਰੰਥ ਸਾਹਿਬ ਤੋਂ ਨੀਵਾਂ। ਅੱਜ ਕੱਲ੍ਹ ਸਾਡੇ ਹਾਲਾਤ ਕੀ ਬਣ ਗਏ ਨੇ, ਮਾਝੇ ਵਾਲਿਆਂ ਨੂੰ ਕਬਰਾਂ ਨੇ ਘੇਰ ਲਿਆ, ਦੁਆਬੇ ਵਾਲਿਆਂ ਨੂੰ ਜਠੇਰਿਆਂ ਨੇ ਘੇਰ ਲਿਆ ਤੇ ਮਾਲਵੇ ਵਾਲਿਆਂ ਨੂੰ ਡੇਰਿਆਂ ਨੇ ਘੇਰ ਲਿਆ, ਤੇ ਗੁਰੂ ਗ੍ਰੰਥ ਸਾਹਿਬ ਫਿਰ ਇਕੱਲੇ ਰਹਿ ਗਏ। ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਿਆ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਹੋਵੇ ਤੇ ਅੱਜ ਗੁਰੂ ਗ੍ਰੰਥ ਸਾਹਿਬ ਇਕੱਲੇ ਨਾ ਰਹਿਣ। ਅੱਜ ਇੱਕ ਕਈ ਨਗਰਾਂ ਦੇ ਵਿੱਚ ਦੇਖਿਆ ਦਸ ਦਸ ਗੁਰਦੁਆਰੇ ਵਿੱਚ ਹੁੰਦੇ ਨੇ ਤੇ ਅੰਦਰ ਸੰਗਤ ਕੋਈ ਨਹੀਂ ਹੁੰਦੀ, ਕਿਉਂਕਿ ਸਾਡੇ ਕੋਲ ਸੰਗਤ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ, ਗੁਰੂ ਦੀ ਵਿਚਾਰ ਨੂੰ ਸਮਝਣ ਵਾਸਤੇ ਸਮਾਂ ਨਹੀਂ ਹੈਗਾ, ਤੇ ਹੋਰ ਗਲਤ ਕੰਮ ਕਰਨੇ ਹੋਣ ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ। ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਵੇਲਾ ਪੈ ਪੈ ਸੋਆ। ਕਿ ਬੁਰੇ ਕੰਮ ਨੂੰ ਅਸੀਂ ਭੱਜ ਭੱਜ ਕਰਦੇ ਹਾਂ ਤੇ ਜਦੋਂ ਨਾਮ ਦਾ ਵੇਲਾ ਆਉਂਦਾ ਹੈ, ਬਾਣੀ ਪੜ੍ਹਨ ਦਾ ਵੇਲਾ ਆਉਂਦਾ ਹੈ, ਉਦੋਂ ਸਾਡੀਆਂ ਲੱਤਾਂ ਪੀੜ ਕਰਨ ਲੱਗ ਪੈਂਦੀਆਂ ਨੇ। ਮਾਫ਼ ਕਰਨਾ, ਲਾਈਵ ਚੱਲ ਰਿਹਾ, ਕਿਉਂਕਿ ਜਿਹੜੇ ਵੀ ਸ਼ਬਦ ਲਵਾਂਗਾ ਗੁਰਬਾਣੀ ਦੇ ਵਿੱਚੋਂ ਲਵਾਂਗਾ, ਗੁਰਬਾਣੀ ਦੀਆਂ ਨਾਲ ਉਦਾਹਰਨਾਂ ਦਵਾਂਗਾ। ਗੁਰੂ ਮਾਫ਼ ਕਰ ਸਕਦਾ, ਸੰਗਤ ਮਾਫ਼ ਕਰ ਸਕਦੀ ਆ, ਆ ਜਿਹੜੀ ਸਾਹਮਣੇ ਬਾਰਾਂ ਬੋਰ ਦੀ ਲੱਗੀ ਮਾਫ਼ ਨਹੀਂ ਕਰ ਸਕਦੀ। ਸੋਸ਼ਲ ਮੀਡੀਆ ਸਾਡੇ ਆਪਣੇ ਹੀ ਫੜ ਕੇ ਜਲੂਸ ਕੱਢ ਦਿੰਦੇ ਨੇ ਸਿੱਖ ਕੌਮ ਦਾ। ਤੇ ਉਹ ਕਹਿਣ ਲੱਗਾ ਕਿ ਡਾਲੀ ਇਕੱਠੀ ਕਿਉਂ ਕਰਦਾ ਹੈ? ਆਮ ਦੇਖੀਦਾ ਅੱਜ ਕੱਲ੍ਹ ਦੇਖਿਆ ਵੀਡੀਓ ਇਹ ਚੱਲਦੀਆਂ ਪਈਆਂ ਨੇ ਕਿ ਅੱਜ ਗ੍ਰੰਥੀ ਸਿੰਘ ਬਹੁਤ ਰੋਂਦਾ, ਗ੍ਰੰਥੀ ਸਿੰਘ ਦੀ ਹਾਲਾਤ ਜਿਹੜੇ ਬਹੁਤ ਮਾੜੇ ਨੇ। ਅੱਜ ਜਦੋਂ ਇੰਟਰਵਿਊਆਂ ਦੇ ਵਿੱਚ ਜਾਂਦੇ ਨੇ ਉਦੋਂ ਵੀ ਸਾਡੇ ਗ੍ਰੰਥੀ ਸਿੰਘ ਉੱਥੇ ਜਾ ਕੇ ਰੋ ਰੋ ਕੇ ਆਪਣੀਆਂ ਘਟਨਾਵਾਂ ਦੱਸਦੇ ਨੇ, ਕਿਉਂਕਿ ਅੱਜ ਕੱਲ੍ਹ ਗ੍ਰੰਥੀ ਸਿੰਘਾਂ ਦੇ ਹਾਲਾਤ ਹੀ ਇਸ ਤਰ੍ਹਾਂ ਦੇ ਹੋ ਗਏ ਨੇ।
ਤੇ ਉਹ ਕਹਿਣ ਲੱਗੇ ਕਿ ਹੁਕਮ ਰਜਾਹੀ ਚੱਲਣਾ ਨਾਨਕ ਲਿਖਿਆ ਨਾਲ, ਕਿ ਹੁਕਮ ਦੇ ਵਿੱਚ ਸਭ ਕੁਝ ਹੁੰਦਾ। ਕਹਿੰਦਾ ਨਹੀਂ ਮਹਾਂਪੁਰਸ਼, ਇਹਦਾ ਜਵਾਬ ਦੇਣਾ ਪਵੇਗਾ, ਏਦਾਂ ਨਹੀਂ ਕੰਮ ਚੱਲਣਾ। ਕਹਿੰਦੇ ਨਹੀਂ, ਕਿ ਮਹਾਂਪੁਰਸ਼ਾਂ ਨੇ ਕਿਹਾ ਕਿ ਅਕਾਲ ਪੁਰਖ ਪਰਮਾਤਮਾ ਸਮਝਦਾਰ ਹੈ, ਉਹ ਬਹੁਤ ਦਿਆਲੂ ਕਿਰਪਾਲੂ ਆ, ਉਹਨੇ ਗ੍ਰੰਥੀ ਸਿੰਘ ਨੂੰ ਇਸ ਕਰਕੇ ਗਰੀਬ ਰੱਖਿਆ ਕਿਉਂਕਿ ਇਹ ਅੰਮ੍ਰਿਤ ਵੇਲੇ ਉੱਠਦਾ ਹੈ, ਗੁਰੂ ਦੀ ਵਿਚਾਰ ਕਰਦਾ ਹੈ, ਗੁਰੂ ਦੀ ਬਾਣੀ ਪੜ੍ਹਦਾ ਹੈ। ਜੇ ਇਹਦੇ ਕੋਲ ਵੀ ਧੰਨ ਆ ਗਿਆ ਤੇ ਫਿਰ ਇਹਨੇ ਅੰਨਾ ਬੋਲਾ ਹੋ ਜਾਣਾ, ਕਿਉਂਕਿ ਮਾਇਆ ਜਿਹੜੀ ਅੰਨਾ ਬੋਲਾ ਕਰ ਦਿੰਦੀ ਹੈ। ਮਾਇਆ ਦਾ ਹੰਕਾਰ ਬੰਦੇ ਨੂੰ ਅੰਦਰੋਂ ਨਿਚੋੜ ਕੇ ਰੱਖ ਦਿੰਦਾ। ਦਾਸ ਦੇ ਨਾਲ ਇੱਕ ਸਾਥੀ ਸੀ, ਉਸ ਦੇ ਬੱਚੇ ਜਿਹੜੇ ਵਿਦੇਸ਼ ਦੀ ਧਰਤੀ ਦੇ ਵਿੱਚ ਚਲੇ ਗਏ, ਵਿਦੇਸ਼ ਦੀ ਧਰਤੀ ਦੇ ਵਿੱਚ ਚਲੇ ਗਏ। ਪਰਿਵਾਰ ਬੱਚੇ ਜਿਹੜੇ ਆ ਲੱਖ ਦੋ ਲੱਖ ਰੁਪਈਆ ਕਮਾਉਣ ਲੱਗ ਪਏ ਤੇ ਉਹਨਾਂ ਨੇ ਆਪਣੇ ਪਿਤਾ ਨੂੰ ਫੋਨ ਕੀਤਾ, ਜਿਹੜਾ ਗੁਰਦੁਆਰੇ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਕਰਦਾ ਸੀ। ਉਹਨੂੰ ਫੋਨ ਕੀਤਾ ਕਿ ਪਿਤਾ ਜੀ, ਹੁਣ ਅਸੀਂ ਪੈਸੇ ਬਹੁਤ ਕਮਾਉਣ ਲੱਗ ਪਏ ਹਾਂ, ਤੁਸੀਂ ਹੱਥ ਜੋੜਨੇ ਜਿਹੜੇ ਬੰਦ ਕਰ ਦਿਓ, ਆਪਣੇ ਗੁਰੂ ਨੂੰ ਛੱਡ ਦਿਓ, ਆਪਣੇ ਬਾਬੇ ਨੂੰ ਛੱਡ ਦਿਓ, ਭਾਵ ਕਿ ਬਾਬਾ ਪੁਣਾ ਛੱਡ ਦਿਓ। ਸੰਗਰਾਂਦ ਦਾ ਸਿਰ ਦਿਨ ਸੀ। ਉਸ ਗ੍ਰੰਥੀ ਸਿੰਘ ਨੇ ਚਾਬੀਆਂ ਫੜ ਕੇ ਮੈਨੇਜਰ ਸਾਹਿਬ ਨੂੰ ਫੜਾ ਦਿੱਤੀਆਂ। ਕਹਿਣ ਲੱਗਾ, ਮੈਨੇਜਰ ਸਾਹਿਬ, ਆਹ ਚਾਬੀਆਂ ਜਿਹੜੀਆਂ ਸਾਂਭ ਲਓ, ਕਿਉਂਕਿ ਮੇਰੇ ਬੱਚੇ ਨੇ ਕਿਹਾ ਕਿ ਹੁਣ ਗੁਰਦੁਆਰਿਆਂ ਦੇ ਵਿੱਚ ਸੇਵਾ ਨਹੀਂ ਕਰਨੀ। ਕਹਿੰਦੇ ਕਾਰਨ ਕੀ, ਕੀ ਗਲਤੀ ਹੋ ਗਈ ਸਾਡੇ ਤੋਂ? ਤੀਹ ਸਾਲ ਹੋ ਗਏ ਤੁਸੀਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਪਏ, ਅੱਜ ਕੀ ਹੋ ਗਿਆ? ਕਹਿਣ ਲੱਗੇ ਨਹੀਂ, ਹੁਣ ਮੈਂ ਸੇਵਾ ਮੁਕਤ ਕਰ ਦਵਾਂ, ਹੁਣ ਮੈਂ ਡਿਊਟੀ ਨਹੀਂ ਕਰਨੀ। ਫਿਰ ਪਿੰਡ ਵਾਲਿਆਂ ਦੇ ਨਾਲ ਬਹੁਤ ਪਿਆਰ ਸੀ। ਕਹਿਣ ਲੱਗੇ ਕਿ ਤੁਸੀਂ ਨੇਚਰ ਦੇ ਬਹੁਤ ਵਧੀਆ ਜੇ, ਬੜੀ ਸੰਗਤਾਂ ਨੂੰ ਤੁਸੀਂ ਗੁਰੂ ਦੇ ਨਾਲ ਜੋੜਿਆ, ਬੱਚਿਆਂ ਨੂੰ ਗੁਰੂ ਦੇ ਨਾਲ ਜੋੜਿਆ, ਪਰ ਕਾਰਨ ਕੀ ਹੋ ਗਈ, ਗਲਤੀ ਕੀ ਹੋ ਗਈ, ਤੁਸੀਂ ਗੁਰੂ ਘਰ ਕਿਉਂ ਛੱਡ ਰਹੇ ਜੇ? ਫਿਰ ਉਸ ਨੂੰ ਸੱਚ ਦੱਸਣਾ ਪਿਆ ਕਿ ਮੇਰੇ ਬੱਚੇ ਕਹਿ ਰਹੇ ਨੇ ਕਿ ਤੁਸੀਂ ਹੁਣ ਹੱਥ ਜੋੜਨੇ ਜਿਹੜੇ ਬੰਦ ਕਰ ਦਿਓ, ਬਾਬਾ ਪੁਣਾ ਛੱਡ ਦਿਓ। ਲਾਗੇ ਇੱਕ ਨਿਹੰਗ ਸਿੰਘ ਬੈਠਾ ਸੀ, ਬਹੁਤ ਸੂਝਵਾਨ ਸੀ। ਕਹਿਣ ਲੱਗਾ, ਠੀਕ ਆ, ਤੇਰੇ ਬੱਚੇ ਜਿਹੜੇ ਬਹੁਤ ਪੈਸੇ ਕਮਾਉਣ ਲੱਗ ਪਏ ਨੇ, ਪਰ ਗੁਰੂ ਘਰ ਦੀਆਂ ਚਾਬੀਆਂ ਨਾ ਸੁੱਟ ਕੇ ਜਾ, ਕਿਉਂਕਿ ਇਹ ਗੁਰੂ ਹੀ ਆ ਜਿਹਨੇ ਤੈਨੂੰ ਇੱਥੋਂ ਤੱਕ ਪਹੁੰਚਾਇਆ। ਕਿਉਂਕਿ ਜਦੋਂ ਬੱਚਾ ਛੋਟਾ ਹੁੰਦਾ, ਬੱਚਾ ਜਿਹੜਾ ਜ਼ੀਰੋ ਹੁੰਦਾ, ਤੇ ਜਦੋਂ ਗ੍ਰੰਥੀ ਸਿੰਘ ਬਣਦਾ ਹੈ, ਅਕਾਲ ਪੁਰਖ ਪਰਮਾਤਮਾ ਦੀ ਉਸਤਤ ਕਰਦਾ ਹੈ, ਮਹਿਮਾ ਕਰਦਾ ਹੈ, ਫਿਰ ਉਹ ਹੀਰੋ ਬਣ ਜਾਂਦਾ। ਅੱਜ ਜਿਨ੍ਹਾਂ ਨੂੰ ਜ਼ੀਰੋ ਤੋਂ ਹੀਰੋ ਬਣਾਇਆ ਸੀ ਗੁਰੂ ਰਾਮਦਾਸ ਦੇ ਘਰ ਨੇ, ਅੱਜ ਉਹ ਗੁਰੂ ਰਾਮਦਾਸ ਦੇ ਘਰ ਨੂੰ ਨਿੰਦਦੇ ਪਏ ਨੇ। ਪਹਿਲਾਂ ਉਹ ਉੱਚੀ ਉੱਚੀ ਹੋਕਾ ਦਿੰਦੇ ਹੁੰਦੇ ਸੀ, ਰਾਮਦਾਸ ਸਰੋਵਰ ਨਹਾਤੇ, ਤੇ ਅੱਜ ਉਹੀ ਗੁਰੂ ਰਾਮਦਾਸ ਦੇ ਦਰ ਨੂੰ ਗਾਲਾਂ ਕੱਢਦੇ ਪਏ ਨੇ ਕਿ ਇਹ ਤੇ ਇੱਕ ਪਾਣੀ ਆ, ਇਹ ਇੱਕ ਜਲ ਹੈ, ਇਹਦੇ ਵਿੱਚ ਕੋਈ ਕਰਾਮਾਤ ਨਹੀਂ ਹੈਗੀ। ਮਾਫ ਕਰਨਾ, ਇਹ ਹਾਲਾਤ ਬਣ ਗਏ ਨੇ। ਜਿਸ ਗੁਰੂ ਰਾਮਦਾਸ ਦੇ ਉਸਤਤ ਕਰ ਕਰਕੇ ਮਨੁੱਖ ਜਿਹੜਾ ਹੀਰੋ ਤੋਂ ਵਾਹਿਗੁਰੂ ਜ਼ੀਰੋ ਤੋਂ ਹੀਰੋ ਬਣਿਆ ਸੀ, ਅੱਜ ਉਹੀ ਗੁਰੂ ਰਾਮਦਾਸ ਨੂੰ ਨਿੰਦਦਾ ਪਿਆ ਤੇ ਅੱਜ ਗੁਰੂ ਗ੍ਰੰਥ ਸਾਹਿਬ ਨੂੰ ਵੀ ਗਾਲਾਂ ਕੱਢਦਾ ਪਿਆ, ਕਹਿੰਦਾ ਕਿ ਇਹ ਇੱਕ ਕਿਤਾਬ ਆ। ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਕਿਤਾਬ ਸਮਝਦੇ ਹਾਂ। ਜੇ ਅਸੀਂ ਗੁਰੂ ਸਮਝਦੇ ਹੋਵਾਂਗੇ ਤੇ ਸਾਨੂੰ ਪਤਾ ਲੱਗੇ ਸਾਡਾ ਗੁਰੂ ਸਾਨੂੰ ਕੀ ਸਮਝਾਉਣ ਦਾ ਯਤਨ ਕਰਦਾ ਪਿਆ। ਗ੍ਰੰਥੀ ਸਿੰਘ ਬਹੁਤ ਸੂਝਵਾਨ ਸੀ ਤੇ ਉਸਨੇ ਕਿਹਾ ਕਿ ਠੀਕ ਆ, ਮੈਂ ਗੁਰੂ ਘਰ ਦੀ ਡਿਊਟੀ ਨਹੀਂ ਛੱਡਦਾ। ਤੇ ਉਹ ਰੋਜ਼ਾਨਾ ਜਿਹੜਾ ਡਿਊਟੀ ਕਰਦਾ ਰਿਹਾ। ਪਰ ਸਾਡੇ ਅੱਜ ਹਾਲਾਤ ਇਦਾਂ ਦੇ ਹੋ ਗਏ ਨੇ, ਅੱਜ ਅਸੀਂ ਜਿਹੜਾ ਗ੍ਰੰਥੀ ਸਿੰਘ ਅਰਦਾਸ ਕਰਦਾ, ਸਾਰਿਆਂ ਦਾ ਭਲਾ ਮੰਨਦਾ, ਅੱਜ ਉਸ ਨੂੰ ਅਸੀਂ ਪੈਸੇ ਦੇਣ ਲੱਗੇ, ਅਰਦਾਸ ਕਰਵਾਉਂਦੇ ਪੈਸੇ ਦੇਣ ਲੱਗੇ ਅਸੀਂ ਕੰਜੂਸੀ ਵਰਤਦੇ ਪਏ ਹਾਂ। ਤੇ ਜਿਹੜਾ ਆ ਕੇ ਲੁੱਚੜਪੁਣਾ ਕਰਦਾ, ਆ ਕੇ ਸਾਡੀਆਂ ਧੀਆਂ ਭੈਣਾਂ ਦੀਆਂ ਬਾਹਾਂ ਫੜਦਾ, ਉਹਨਾਂ ਦੇ ਨਾਲ ਨੱਚਦਾ ਹੈ, ਉਹਨਾਂ ਦੀਆਂ ਇੱਜ਼ਤਾਂ ਨੂੰ ਹੱਥ ਪਾਉਂਦਾ ਹੈ, ਉਸ ਨੂੰ ਅਸੀਂ ਸੱਤ ਸੱਤ ਲੱਖ ਰੁਪਈਆ ਦਿੰਦੇ ਹਾਂ। ਮਾਫ ਕਰਨਾ, ਇਹ ਸਾਡੇ ਹਾਲਾਤ ਬਣ ਗਏ ਨੇ। ਭਾਈ ਗੁਰਦਾਸ ਜੀ ਫਰਮਾਨ ਕਰਦੇ ਸਨ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਅਸੀਂ ਸਮਝਦੇ ਹਾਂ, ਅਸੀਂ ਬਗਾਨੇ ਨੂੰ ਕਦੀ ਧੀ ਨਹੀਂ ਸਮਝਿਆ, ਬਗਾਨੇ ਨੂੰ ਕਦੀ ਮਾਂ ਨਹੀਂ ਸਮਝਿਆ। ਤੇ ਬਗਾਨੇ ਦੇ ਵਾਸਤੇ ਅਸੀਂ ਬਹੁਤ ਇਹੋ ਜਿਹੇ ਭੱਦੇ ਭੱਦੇ ਸ਼ਬਦ ਵਰਤਦੇ ਹਾਂ। ਮਾਫ ਕਰਨਾ, ਇਹਦਾ ਮੈਂ ਨਾਂ ਨਹੀਂ ਲੈ ਸਕਦਾ, ਲਾਈਵ ਚੱਲਦਾ ਪਿਆ, ਗੁਰੂ ਦੀ ਹਜ਼ੂਰੀ 'ਚ ਬੈਠੇ ਹਾਂ, ਪਰ ਸਾਡੇ ਹਾਲਾਤ ਬਣ ਗਏ ਨੇ। ਅੱਜ ਜਿਹੜਾ ਗੁਰੂ ਦੇ ਨਾਲ ਜੋੜਦਾ, ਗੁਰੂ ਦੀ ਵਿਚਾਰ ਸਮਝਾਉਣ ਦਾ ਯਤਨ ਕਰਦਾ ਹੈ, ਅੱਜ ਅਸੀਂ ਉਸ ਨੂੰ ਗਾਲਾਂ ਕੱਢਦੇ ਹਾਂ। ਤੇ ਅੱਜ ਦੇ ਹੁਕਮਨਾਮੇ ਵਿੱਚ ਵੀ ਗੁਰੂ ਸਾਹਿਬ ਜੀ ਸਾਨੂੰ ਇਹੀ ਸਮਝਾਉਣ ਦਾ ਯਤਨ ਕਰਦੇ ਪਏ ਨੇ, ਮਨ ਰੇ ਕੌਣ ਕਮਾਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ RAM ਭਗਤ ਨੈ ਕੀਨੀ।
ਤੇ ਸਾਹਿਬ ਕਹਿੰਦਾ ਪਿਆ ਕਿ ਅੱਜ ਦੇ ਹਾਲਾਤ ਸਾਡੇ ਇਸ ਤਰ੍ਹਾਂ ਬਣ ਗਏ ਨੇ, ਮਨ ਰੇ ਕੌਣ ਕੁਮਤ ਤੈ ਲੀਨੀ, ਕਿਹੜੀਆਂ ਗੱਲਾਂ ਦੇ ਵਿੱਚ ਪਿਆ ਆ, ਕਿਹੜੀਆਂ ਕਰਤੂਤਾਂ ਦੇ ਵਿੱਚ ਫਸਿਆ ਆ। ਪਰ ਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨਾ ਕੀਨੀ। ਪਰਾਈਆਂ ਇਸਤਰੀਆਂ ਦੇ ਵੱਲ ਧਿਆਨ ਦਿੰਦਾ ਰਹਿਣਾ, ਚੋਰੀਆਂ ਕਰਦਾ ਰਹਿਣਾ, ਨਿੰਦਿਆ ਕਰਦਾ ਰਹਿਣਾ, ਤੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਛੱਡ ਦਿੱਤਾ ਈ। ਮਾਇਆ ਦੇ ਪਿੱਛੇ ਇੰਨਾ ਭੱਜਾ ਫਿਰਦਾ, ਕਿਉਂਕਿ ਮਾਇਆ ਦਾ ਹੰਕਾਰ ਜਿਹੜਾ ਸਾਨੂੰ ਇੰਨਾ ਚੜ ਗਿਆ, ਸਾਡਾ ਦਿਮਾਗ ਜਿਹੜਾ ਖਰਾਬ ਹੋ ਗਿਆ। ਗੁਰੂ ਨਾਨਕ ਪਾਤਸ਼ਾਹ ਨੇ ਉਪਦੇਸ਼ ਦਿੱਤਾ ਸੀ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਅੱਜ ਤਿੰਨੇ ਚੀਜ਼ਾਂ ਸਾਡੇ ਕੋਲ ਨਹੀਂ ਹੈਗੀਆਂ। ਨਾ ਸਾਡੇ ਕੋਲ ਚੰਗੀ ਕਿਰਤ ਹੈਗੀ ਆ, ਨਾ ਸਾਡੇ ਕੋਲ ਨਾਮ ਹੈਗਾ, ਤੇ ਵੰਡ ਕੇ ਛਕਣ ਵਾਲੀ ਤੇ ਬੜੀ ਦੂਰ ਦੀ ਗੱਲ। ਅੱਜ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਦੀ ਵਿਚਾਰ ਨੂੰ ਸਮਝਦੇ ਨਹੀਂ ਪਏ ਕਿ ਸਾਨੂੰ ਗੁਰੂ ਜਿਹੜਾ ਸਾਡਾ ਕੀ ਸਮਝਾਉਣ ਦਾ ਯਤਨ ਕਰਦਾ ਪਿਆ ਸੀ। ਤੇ ਇੱਥੇ ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਦੇ ਨਾ ਡੋਲਈ ਜਿਸ ਰਾਖੈ ਸਿਰਜਣਹਾਰ। ਭਗਤ ਕਬੀਰ ਜੀ ਫਰਮਾਨ ਕਰਦੇ ਪਏ ਨੇ ਕਿ ਅਕਾਲ ਪੁਰਖ ਪਰਮਾਤਮਾ ਨੇ ਇਹੋ ਜਿਹਾ ਢੰਗ ਬਣਾ ਦਿੱਤਾ ਹੈ ਕਿ ਜਿਹੜਾ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਕਰਦਾ ਹੈ, ਉਸ ਖਸਮ ਨੂੰ ਧਿਆਉਂਦਾ ਹੈ, ਉਸ ਦਾ ਨਾਮ ਪੜ੍ਹਦਾ ਹੈ, ਉਸ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦਾ ਹੈ, ਤੇ ਮੇਰਾ ਸਾਹਿਬ ਕਹਿੰਦਾ ਪਿਆ ਕਿ ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਜਾਂਦੇ ਨੇ। ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਜਿੱਥੇ ਸੰਸਾਰ ਦੇ ਵਿੱਚ ਮਨੁੱਖ ਦੀ ਸਹਾਇਤਾ ਕਰਦਾ ਹੈ, ਉੱਥੇ ਲੋਕ ਤੇ ਪਰਲੋਕ ਦੇ ਵਿੱਚ ਵੀ ਸਹਾਇਤਾ ਕਰਦਾ। ਸਾਹਿਬ ਜੀ ਬਖਸ਼ ਕਰਦੇ ਨੇ, ਆਗੈ ਸੁਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ ਫਿਰ ਡੋਲਤ ਕਤਹੁ ਨਾ। ਕਿਉਂਕਿ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਨੂੰ ਅਸੀਂ ਬਿਆਨ ਨਹੀਂ ਕਰ ਸਕਦੇ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਦੇ ਗੁਣ ਜਿਹੜੇ ਨੇ ਬੇਸ਼ੁਮਾਰ ਹਨ, ਬੇਅੰਤ ਹਨ, ਜਿਨ੍ਹਾਂ ਨੂੰ ਅਸੀਂ ਇੱਕ ਜੀਵਾ ਦੇ ਨਾਲ ਬਿਆਨ ਨਹੀਂ ਕਰ ਸਕਦੇ। ਏਕ ਜੀਵ ਅਨੇਕ ਗੁਣ ਤੇਰੇ, ਨਾਨਕ ਚਰਨੀ ਪਾਏ। ਅੱਜ ਅਸੀਂ ਮਾਇਆ ਦੇ ਹੰਕਾਰ ਦੇ ਵਿੱਚ ਇੰਨਾ ਫਸ ਗਏ ਹਾਂ, ਦੋ ਨੰਬਰ ਦੇ ਕੰਮ ਦੇ ਵਿੱਚ ਇੰਨਾ ਫਸ ਗਏ ਹਾਂ, ਨਸ਼ੇ ਵੇਚਣ ਲੱਗ ਪਏ ਹਾਂ, ਬਲੈਕਾਂ ਕਰਨ ਲੱਗ ਪਏ ਹਾਂ, ਤੇ ਘਰ ਦੇ ਘਰ ਤਬਾਹ ਕਰੀ ਜਾ ਰਹੇ ਹਾਂ। ਆ ਨੈਟ ਦੇ ਉੱਤੇ ਆ ਰਿਹਾ ਨਾ, ਇੱਕ ਪੁਲਿਸ ਮੁਲਾਜ਼ਮ ਜਿਹੜੀ ਚਿੱਟਾ ਵੇਚ ਵੇਚ ਕੇ ਉਸਨੇ ਘਰ ਦੇ ਘਰ ਤਬਾਹ ਕਰ ਦਿੱਤੇ ਨੇ। ਤੇ ਇੱਕ ਬੀਬੀ ਜਿਹੜੀ ਆ ਇੰਟਰਵਿਊ ਦੇ ਰਹੀ ਆ, ਕਹਿੰਦੀ ਕਿ ਇਸ ਮੁਲਾਜ਼ਮ ਬੀਬੀ ਨੇ ਮੇਰੇ ਘਰ ਨੂੰ ਤਬਾਹ ਕਰਕੇ ਰੱਖ ਦਿੱਤਾ।
ਕਹਿੰਦੀ ਘਰ ਦੇ ਘਰ ਤਬਾਹ ਰੱਖ ਕਰਕੇ ਰੱਖ ਦਿੱਤੇ ਨੇ। ਇਹ ਆਪ ਵੀ ਸਮੈਕ ਪੀਂਦੀ ਸੀ ਤੇ ਨਾਲੇ ਇਸਨੇ ਮੇਰੇ ਪਤੀ ਨੂੰ ਵੀ ਸਮੈਕ ਦੇ ਉੱਤੇ ਲਾ ਦਿੱਤਾ ਤੇ ਅੱਜ ਮੇਰਾ ਘਰ ਜਿਹੜਾ ਤਬਾਹ ਹੋ ਗਿਆ। ਤੇ ਕਹਿੰਦੀ ਕਿ ਪੱਚੀਆਂ ਸਾਲਾਂ ਦੀ ਉਮਰ ਤੇ ਵਿਧਵਾ ਹੋ ਗਈ ਹਾਂ। ਅੱਜ ਅਸੀਂ ਘਰ ਦੇ ਘਰ ਤਬਾਹ ਕਰਕੇ ਆਪਣੇ ਘਰ ਦੇ ਵਿੱਚ ਖੁਸ਼ੀ ਮਨਾਉਂਦੇ ਹਾਂ। ਫਿਰ ਜਿਹੋ ਜਿਹਾ ਬੀਜ ਬੀਜਾਂਗੇ ਸਾਨੂੰ ਫਲ ਵੀ ਉਹੋ ਜਿਹਾ ਮਿਲੇਗਾ। ਜਿਹਾ ਬੀਜੈ ਸੋ ਲੁਣੈ ਕਰਮਾ ਸੰਦਰਾ ਖੇਤ। ਕਿ ਜਿੱਦਾਂ ਦਾ ਅਸੀਂ ਬੀਜ ਬੀਜਾਂਗੇ, ਜੇ ਦੋ ਨੰਬਰ ਦਾ ਧੰਦਾ ਕਰਕੇ ਘਰ ਦੇ ਘਰ ਭਰਾਂਗੇ ਤੇ ਆਪਣਾ ਘਰ ਵੀ ਤਬਾਹ ਹੋ ਜਾਵੇਗਾ। ਸਰਕਾਰ ਉਪਰਾਲਾ ਤੇ ਕਰਦੀ ਪਈ ਆ, ਘਰ ਢਾਉਂਦੀ ਤੇ ਪਈ ਆ, ਵੇਖੋ ਕਿੰਨਾ ਚਿਰ ਚੱਲਦਾ। ਇੱਕ ਘਰ ਢਾਉਣ ਦੇ ਨਾਲ ਕੁਝ ਨਹੀਂ ਬਣਨਾਗਾ। ਉਸ ਇੱਕ ਘਰ ਨੇ ਪਤਾ ਨਹੀਂ ਕਿੰਨੇ ਘਰ ਤਬਾਹ ਕੀਤੇ ਹੋਣਗੇ। ਜੇ ਮੁਕਾਉਣਾ ਇਸ ਨੂੰ ਜੜ੍ਹੋਂ ਮੁਕਾਉਣਾ ਪਵੇਗਾ। ਸੋ ਗੁਰੂ ਸਾਹਿਬ ਜੀ ਸੁਮੱਤ ਬਖਸ਼ ਕਰਨ, ਮੇਰੀ ਕੌਮ ਦਾ ਕਦੇ ਭਲਾ ਹੋ ਜਾਵੇ, ਮੇਰੀ ਕੌਮ ਜਿਹੜੀ ਆ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜ ਜਾਵੇ। ਕਿਉਂਕਿ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਵਸ ਗਿਆ, ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਹੋ ਜਾਣਗੇ। ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾ ਕਾ ਨਸੈ। ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਵਾਹਿਗੁਰੂ ਦਾ ਨਾਮ ਵਸ ਗਿਆ, ਸਾਹਿਬ ਕਹਿੰਦੇ ਉਸ ਦੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਹੋ ਜਾਣਗੇ। ਪਰ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਮੁਰਦਿਆਂ ਦੀ ਪੂਜਾ ਕਰਦੇ ਪਏ ਹਾਂ। ਤੇ ਮੇਰਾ ਸਾਹਿਬ ਕਹਿੰਦਾ ਸੀ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਏ। ਕਿ ਐਸੀ ਦੁਬਿਧਾ ਦੇ ਵਿੱਚ ਅਸੀਂ ਕਿਉਂ ਪੈਂਦੇ ਹਾਂ ਕਿ ਸਾਨੂੰ ਮੜੀਆਂ ਮਸਾਣੀਆਂ ਦੇ ਉੱਤੇ ਜਾ ਕੇ ਦੀਵੇ ਜਗਾਉਣੇ ਪੈਣ, ਕਬਰਾਂ ਦੇ ਉੱਤੇ ਦੀਵੇ ਜਗਾਉਣੇ ਪੈਣ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਦੁੱਖ ਲੱਗਾ ਹੋਵੇ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ਿਸ਼ ਕੀਤੀ ਹੋਈ ਹੈ। ਵਿਚਾਰ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਜੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।